ਕਈ ਕੋਟ ਵੇਦ ਬਾਤ ਪ੍ਰਭ ਕਈ ਕੋਟ ਤੀਰਥ ਮੰਦ ਕਈ ਕੋਟ ਪਿਸਾ ਸਾਜ ਕਈ ਕੋਟ ਭੂਤ ਪ੍ਰੇਤ ਕੂਕਰ ਮਿਰਗਾਜ ਕਈ ਕੋਟ ਆਕਾਸ ਵਾਸੀ ਕਈ ਕੋਟ ਵਾਸੇ ਨਾਨਕ ਸਭ ਪ੍ਰਭ ਕੇ ਹਾਥੇ। ਕਈ ਕੋਟ ਕੋ ਬੈਰਾਗੀ ਰਾਮ ਨਾਮ ਸੰਤਨ ਲਿਵ ਲਾਗੇ। ਕਈ ਕੋਟ ਪ੍ਰਭ ਕੋ ਖੋਜੰਤੇ ਆਤਮ ਮੈਂ ਪਾਰ ਬ੍ਰਹਮ ਲਹੰਤੈ। ਕੋਟ ਮੰਗੇ ਸਤ ਸੰਗ ਪਾਰ ਬ੍ਰਹਮ ਤਿਨ ਲਾਗਾ ਰੰਗ। ਜਿਨ ਕੋ ਹੋਏ ਆਪ ਸੋ ਪ੍ਰਸੰਨ, ਨਾਨਕ ਤੇ ਜਨ ਸਦਾ ਧੰਨ ਧੰਨ। ਕਈ ਕੋਟ ਖਾਣੀ ਔਰ ਖੰਡ। ਕਈ ਕੋਟ ਪਾਰ ਬ੍ਰਹਮ ਕੇ ਦਾਸ, ਤਿਨ ਹੋਵਤ ਤਬ ਪ੍ਰਗਾਸ। ਕਈ ਕੋਟ ਤਜ ਕੇ ਬੇਟੇ ਸਦਾ ਨਿਹਾਲ। ਨਾਨਕ ਪਰਮੇਸ਼ਰ ਕੇ ਪਿਆਰੇ ਸਲੋਕ ਕਰਨ ਕਾਰਨ ਪ੍ਰਭੂ ਏਕੋ ਹੈ, ਦੂਸਰ ਨਾਹੀ ਕੋਇ। ਨਾ ਭਾਵੇ ਤਾਂ ਪਾਸ ਕਰਾਵੇ, ਪ੍ਰਭ ਭਾਵੇ ਤਾਂ ਕਾਜ ਆਗੇ, ਪ੍ਰਭ ਭਾਵੇ ਤਾਂ ਹਰ ਗੁਣ ਪਾਸੇ, ਪ੍ਰਭ ਭਾਵੇ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਟਰਪੱਲਾ ਸਾਹਿਬ ਦਾ ਗੁਰਦੁਆਰਾ, ਜਿੱਥੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਹਰ ਸਾਲ ਹੀ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ। ਸਾਡੇ ਨਾਲ ਨੇ ਬਾਬਾ ਨਿਹੰਗ ਸਿੰਘ ਫੌਜਾਂ। ਬਾਬਾ ਜੀ, ਕਿੰਨੇ ਸਾਲ ਤੋਂ ਜਨਮ ਦਿਹਾੜਾ ਮਨਾਇਆ ਜਾਂਦਾ ਬਾਬਾ ਜੀ ਦਾ?
ਇਹ ਜੋ ਚੱਲਣ ਡਿਆ ਨਾ ਪ੍ਰੋਗਰਾਮ, ਉਦੋਂ ਦਾ ਅਸੀਂ ਮਨਾਉਣ ਡਏ ਆ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ। ਹਰ ਸਾਲ ਇੱਦਾਂ ਧੂਮ ਧਾਮ ਨਾਲ ਮਨਾਇਆ ਜਾਂਦਾ ਏ ਤੇ ਕਥਾਵਾਚਕ ਆਉਂਦੇ ਨੇ। ਬਹੁਤ ਵਧੀਆ ਸੰਗਤਾਂ ਮਤਲਬ ਆਪਣਾ ਪ੍ਰੋਗਰਾਮ ਕਰਦੀਆਂ ਨੇ ਆਪਣੇ ਦਿਲੋਂ ਹੋ ਕੇ ਸਾਰੇ। ਬਹੁਤ ਵਧੀਆ ਜਿਹੜਾ ਪ੍ਰੋਗਰਾਮ ਹੈ ਨਾ, ਇਹ ਹੁੰਦਾ ਏ।
ਬਾਬਾ ਜੀ, ਕਿੰਨੇ ਸਾਲ ਹੋ ਗਏ ਆ?
ਸਾਲ ਕਾਫੀ ਹੋ ਗਏ, ਜੋ ਆਪਣਾ ਮਤਲਬ ਆਪਣਾ ਕੇਸਗੜ੍ਹ ਤਖਤ ਸਾਹਿਬ ਤੇ ਉੱਥੇ ਅਨੰਦਪੁਰ ਸਾਹਿਬ ਮਨਾਉਣ ਡੇ ਨਾ, ਉਦੋਂ ਦਾ ਅਸੀਂ ਵੀ ਮਨਾਉਣਾ ਇੱਥੇ ਸ਼ੁਰੂ ਕੀਤਾ।
ਹਾਂਜੀ। ਅੱਛਾ, ਲੰਗਰ ਚੱਲਣਗੇ?
ਲੰਗਰ ਚੱਲਣਗੇ ਪੂਰੇ, ਪੂਰੀ ਕਿਰਪਾ ਅਨੰਦਪੁਰ ਸਾਹਿਬ ਵਾਂਗੂ ਹੋਏਗੀ ਇੱਥੇ ਵੀ।
ਠੀਕ ਹੈ ਬਾਬਾ।
ਹਾਂਜੀ ਹਾਂਜੀ।
ਨਾਨਕ ਜਾਣੇ ਸਭ ਜਸ ਹੋਏ, ਸਭ ਘਰ ਤਿਸ ਕਰਨਹਾਰ, ਸਦਾ ਸਦਾ ਤਿਸ ਕੋ ਨਮਸਕਾਰ।
ਥੋੜਾ ਭਾਈ ਤੈਨੂੰ।
ਪ੍ਰਭ ਕੇ।